ਅੱਜ ਦੀ ਲਾਈਵ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ, ਤੇ ਦਿਖਾਉਂਦੇ ਆਪਾਂ ਤੁਹਾਨੂੰ ਸਾਰਾ। ਅੱਜ ਥੋੜੀ ਲਾਈਵ ਵੀਡੀਓ ਲੇਟ ਸ਼ੁਰੂ ਕਰੀ ਹੈ ਕਿਉਂਕਿ ਕੰਮ ਦੀ ਸਾਡੀ ਚਾਲ ਬਣ ਨਹੀਂ ਦੀ ਰਹੀ ਹੈਗੀ। ਆ ਮਸ਼ੀਨ ਲਿਆਉਣੀ ਪਈ ਵਿੱਚ, ਇਹਨਾਂ ਨੂੰ ਮਾਰਦੀ ਕੱਲ੍ਹ ਤਿੰਨ ਰਹਿ ਗਏ। ਚੱਲਦੇ ਆ ਇੱਧਰ। ਅੱਛਾ, ਆਹ ਕਰਨ ਲੱਗ ਗਏ ਹੁਣ।
ਉਹ ਫਿਰ ਉਹ ਸੁੱਕੇ ਦੇ ਲੱਗਣਾ ਨਾ ਜੰਗਲਾ।
ਹੈਂ?
ਜੰਗਲਾ ਸੁੱਕੇ ਦੇ ਲੱਗਣਾ।
ਅੱਛਾ,
ਆ ਫਿਰ ਚਲਾ ਸੈਂਟਰ ਦੇ।
ਤੇਰੀ ਆ ਵੀ ਜੀਰਾ ਜੀਰਾ ਬਜਰੀ ਲਾ ਕੇ ਦੇਣੀ ਪੈਣੀ ਹੈ। ਕੱਲ੍ਹ ਹੋ ਜਾਣੀ ਸੱਤ ਹੈ, ਅੱਠ ਨੂੰ ਅੱਠ ਨੂੰ ਆਉਣਾ ਉਹਨੇ ਮਿਸਤਰੀ ਨੇ ਦੂਜੇ ਨੇ। ਸਾਡਾ ਥੋੜਾ ਜਿਹਾ ਕੰਮ ਨਾ ਡਿਲੇ ਕਰਾ ਰਿਹਾ ਹੁਣ ਬਿਜਲੀ ਵਾਲਾ, ਕਿਉਂਕਿ ਬਿਜਲੀ ਵਾਲੇ ਨੇ ਪਾਉਣੀਆਂ ਤਾਰਾਂ, ਉਹਦੇ ਕਰਕੇ ਹੁਣ ਸਾਡਾ ਕੰਮ ਖਰਾਬ। ਉਹਨੇ ਕਿਤੇ ਕੰਮ ਹੋਰ ਪਾਸੇ ਫੜਿਆ ਹੋਇਆ, ਉਹ ਕਹਿੰਦਾ ਮੈਂ ਅੱਠ ਨੂੰ ਆਉਂਗਾ ਮੈਂ। ਕਿੰਨੀ ਸੋਹਣੀ ਗੈਲਰੀ, ਕਿੰਨੀ ਸੋਹਣੀ ਠੰਡੀ ਹਵਾ ਆ ਰਹੀ ਇੱਧਰ ਨੂੰ, ਬਹੁਤ ਸੋਹਣੀ ਗੈਲਰੀ ਜਿਹੀ ਬਣ ਗਈ ਹੈ, ਬਹੁਤ ਸੋਹਣੀ। ਇੱਥੇ ਤੋਂ ਨਾ ਹਵਾ ਕ੍ਰਾਸ ਹੋ ਰਹੀ ਹੈ ਇਹਦੀ। ਇੱਧਰ ਆ ਬਾਥਰੂਮ ਦੀ ਵੀ ਸ਼ਟਰਿੰਗ ਖੋਲਤੀ ਇਹਨਾਂ ਨੇ। ਇਹ ਪੈਪ ਦਾ ਰੌਲਾ ਪਾਉਂਦੇ, ਕਹਿੰਦੇ ਕਾ- ਪਹਿਲਾਂ ਕਾਹਤੇ ਪਵਾਇਆ, ਜੇ ਉੱਪਰ ਕੋਈ ਸ਼ਟਰਿੰਗ ਗਿਰ ਗਈ ਇਹ ਟੁੱਟ ਜਾਣੇ ਤੇ ਥੋੜਾ ਨੁਕਸਾਨ ਹੋਊਗਾ। ਮੈਂ ਕਿਹਾ ਹੁਣ ਭਾਈ ਬਚਾ ਕੇ ਖੋਲੋ, ਤੁਹਾਡੇ ਨਾਲ ਕੰਮ ਫੜ ਕੇ ਫੜ ਕੇ ਖੋਲਣਾ ਦਾ ਹੋਇਆ। ਪਟਲ ਪਲਟੀ ਕੱਪੜਾ ਕਿੱਥੇ ਗਿਆ? ਇੱਕ ਮਿੰਟ ਮਾੜਾ ਜਿਹਾ, ਥੋੜੀ ਲਾਈਵ ਵੀਡੀਓ ਰੋਕਣੀ ਪਈ ਕਿਉਂਕਿ ਰਿੰਕੂ ਕਹਿੰਦੇ ਆਪਾਂ ਕੱਪੜਾ ਮਾਰਦੇ, ਇਹਦੇ ਕੱਪੜਾ ਮਾਰਦੇ ਥੋੜਾ ਜਿਹਾ। ਮੈਂ ਥੋੜੀ ਲਾਈਵ ਵੀਡੀਓ ਰੋਕਦਾ ਹੁਣ। उसके ऊपर कपड़ा मार दो। हाँ तो ऊपर कपड़ा।
ਹੁਣ ਤੁਹਾਨੂੰ ਮੈਂ ਥੱਲੇ ਵੀ ਦਿਖਾ ਦੇਵਾਂ। ਤੇ ਇਹ ਢਾਉਣੀ ਅੱਜ, ਇੱਕ ਇੱਟ ਵਾਲੇ ਨਹੀਂ ਆਏ ਹਾਲੇ ਤੱਕ। ਨਿਬੜ ਗਿਆ ਤਾਂ ਹੈ।
ਹਾਂ।
ਅੱਛਾ, ਇਹਦਾ ਲੈਵਲ ਇਹ ਤੇ ਹੋਰ ਉੱਪਰ, ਇਹ ਤੇ ਹੋਰ ਜਾ ਉੱਤੇ ਉੱਤੇ ਜਾਊਗੀ ਹੈ ਕਿ ਇੱਕ ਇੰਚ ਦੋ ਇੰਚ
ਹਾਂ, ਚਲੇ ਜਾਣਾ ਦੋ ਢਾਈ ਇੰਚ ਦਾ।
ਤਾਂ ਬਹੁਤ ਚੱਕ ਦੇਣਾ, ਤੇ ਤਿੰਨ ਇੰਚ ਚੱਕ ਦੇਣਾ ਉੱਪਰ ਨੂੰ।
ਢਾਲ ਨਹੀਂ ਹੈਗੀ ਇਹਦੀ, ਉੱਥੇ ਮਸਾਲਾ ਪਿਆ ਹੀ ਨਹੀਂ ਹੈਗਾ ਉਹ ਖੁੰਝੇ 'ਚ।
ਹੈਂ?
ਇੱਧਰ ਢਾਲ ਨਹੀਂ ਦੀ ਕਰਨੀ ਉੱਧਰ ਨੂੰ।
ਅੱਛਾ,
ਆਹੀਂ ਜਿਵੇਂ ਫਰਸ਼ ਆਹ ਲਾਏ ਨਹੀਂ ਹੈਗੇ।
ਇੱਕ ਇੰਚ ਚੱਕੀ ਇੱਥੇ ਤੇ ਯਾਰ ਉੱਪਰ, ਜ਼ਿਆਦਾ ਨਹੀਂ, ਇੱਕ ਇੰਚ ਚੱਕਦੇ ਹੁਣ।
ਹਾਏ। ਹਾਂ, ਇੱਥੇ ਇਹ ਤਾਂ ਘੱਟੇ ਚੱਕੂਗਾ ਇਹਦੇ ਪਰ ਤੇ ਤਾਂ।
ਹੂੰ ਹੂੰ ਹੂੰ
ਇਹ ਤਾਂ ਟਾਇਲ ਜਿੰਨਾ ਕਿ ਚੱਕੂਗਾ, ਇੱਕ ਇੱਕ ਉਂਗਲ ਦਾ ਰੱਖ ਲਓ ਚਾਹੇ।
ਇੱਕ ਇੱਕ ਇੰਚ ਤੋਂ ਉੱਪਰ ਤੇ ਹੈ।
ਹਾਂ ਯਾਰ, ਅੱਧਾ ਇੰਚ ਬਾਬਾ, ਇੱਕ ਇੰਚ ਵੀ ਨਹੀਂ।
ਨਹੀਂ, ਭਾਵੇਂ ਇਹਦੇ ਸਿੱਧੀ ਚੱਕ ਲਈ, ਭਾਵੇਂ ਉਹ ਤਾਂ ਢਾਲੇ ਪਰਲੇ ਪਾਸੇ ਨੂੰ, ਭਾਵੇਂ ਸਿੱਧੀ ਚੱਕ ਲਈ ਲਈ
ਹਾਂ, ਇਹ ਇਹ ਉੱਪਰ ਤੇ ਚੱਕੂਗਾ ਜਾਣੀ ਬਸ।
ਹਾਂ, ਉੱਪਰ ਚੱਕ ਲਈ ਬਾਈ ਇੱਕ ਟਾਇਲ ਤੇ। ਹਾਂ ਹਾਂ ਹਾਂ, ਇੱਕ ਟਾਇਲ ਦਾ ਬਸ ਥੋੜ੍ਹੀ ਜਿਹੀ ਅੱਧਾ ਕੁ ਇੰਚ।
ਹਾਂ ਯਾਰ, ਇੱਕ ਟਾਇਲ ਦਾ। ਹਾਂ, ਅੱਧਾ ਇੰਚ ਬਸ ਜੀ।
ਹਾਂ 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 ਹਾਂ,
ਇੱਧਰ ਤੇ ਕਹਿੰਦਾ ਮੈਂ, ਇੱਧਰ ਵਾਲਾ ਦੋ ਢਾਈ ਚੱਕ ਹੋ ਹੀ ਜਾਣਾ, ਇੱਧਰ ਵਾਲਾ, ਇੱਧਰ ਵਾਲਾ ਕਹਿੰਦਾ ਹੁੰਦਾ।
ਇਹ ਤੇ ਇੱਥੇ ਅੰਦਰ ਵਾਲੇ ਤਾਂ ਕੋਈ ਗੱਲ ਨਹੀਂ, ਹੁਣ ਇਹਨਾਂ ਫਿਰ ਤਾਂ ਚੱਕਣੀ ਪੈਣਾ ਤਾਂ ਫਿਰ।
ਹਾਂ, ਇੱਧਰ ਵਾਲਾ ਥੋੜੀ ਚੱਕਣਾ ਇਹਨਾਂ ਨੇ।
ਮਾਲ ਥੱਲੇ ਬਹੁਤ ਪੈ ਜਾਣਾ ਤੇਰਾ ਮਸਾਲਾ ਯਾਰ ਫਿਰ ਤਾਂ ਹੈ।
ਲੈ ਪੈਣਾ ਹੀ ਨਹੀਂ।
ਹੈਂ, ਸੀਮਿੰਟ ਬਹੁਤ ਪਾਊਂਗਾ ਥੱਲੇ ਯਾਰ ਫਿਰ ਤਾਂ। ਤੇ ਪਹਿਲਾਂ ਹੋਰ ਥੋੜ੍ਹਾ ਕੱਚਾ ਕਰ ਲਈ, ਥੱਲੇ ਬਜਰੀ ਬੁਜਰੀ ਪਾ ਲਈ ਜੇ ਪਾਉਣੀ ਹੋਈ, ਲੈਵਲ ਕੱਢ ਕੇ।
ਨਾ, ਬਜਰੀ ਵਾਲਾ ਨਹੀਂ ਆਉਣਾ ਜੀ।
ਹਾਂ, ਆਹ ਫਰਸ਼ ਸਾਡਾ ਦੋ ਇੰਚ ਉੱਚਾ ਚੱਕ ਹੋ ਜਾਂਦਾ, ਦੇਖੀ ਤਾਂ ਕਿੰਨਾ ਚੱਕ ਹੁੰਦਾ ਤੇ ਹੁਣ ਤੇ ਉਹ ਉੱਥੇ ਮਿਲਾ ਕੇ ਲਾਈ ਕੰਧ ਤੇ ਕਿੰਨਾ ਚੱਕ ਹੋ ਜਾਊਗਾ ਥੱਲੇ ਥੱਲੇ ਫਰਸ਼ ਤੇ।
ਹਾਏ, ਇੱਥੇ ਤਾਂ ਲਾ ਲਓ।
ਇਹ ਇੰਨਾ ਚੱਕ ਹੋ ਜੂ। ਹੈਂ,
ਹਾਂ ਹਾਂ,
ਚਲ ਠੀਕ ਹੈ ਬੰਦਾ ਕਦਾਂ ਫਿਰ ਤਾਂ।
ਇੰਨਾ ਕੁ ਤਾਂ ਪੈਣਾ ਚਾਹੀਦਾ ਜੀ।
ਹਾਂ ਹਾਂ ਹਾਂ, ਇੱਧਰ ਵੀ ਠੀਕ ਹੈ, ਇੱਧਰ ਵੀ ਦੇਖ ਲੈ ਇੱਕ ਵਾਰੀ। ਆਵਾਂ ਰਿੰਕੂ, ਆਉਂਦਾ ਮੈਂ ਪਿੱਛੇ ਬਾਥਰੂਮ ਚੱਕ ਕੇ ਜਾ ਕੇ।
ਇੱਕ ਵੱਜਣੇ ਵਾਲਾ ਹੁਣ ਇਹਨਾਂ ਦਾ ਲੰਚ ਬ੍ਰੇਕ ਹੋਣੇ ਵਾਲਾ। ਰੱਖ ਲੈ ਚੱਕ ਕੇ। ਹੈਂ, ਉਹ ਤੇਰੇ ਨਾਲ ਹੋ ਗਿਆ ਤਾਂ ਨਾਲ ਦੀ ਨਾਲ ਸੁੱਕੀ ਜਾਂਦਾ, ਭਾਵੇਂ ਲੱਗ ਜਾਓ। ਇਹ ਤਾਂ ਨਾਲ ਦੀ ਨਾਲ ਸੁੱਕੀ ਜਾਂਦਾ ਵੀ ਤਾਂ। ਇੱਕ ਵਜੇ ਹੁਣ ਕਰਕੇ ਛੁੱਟੀ ਤਾਂ ਉਹਦਾ ਇੱਕ ਵਜੇ ਲੱਗ ਜਾਓ ਬਾਅਦ ਚ ਫਿਰ। ਇਹਦੇ ਵੀ ਛੇ ਟੋਟੇ ਹੋਣਗੇ ਹੋਰ ਹਨਾ, ਜੀਰਾ ਬਜਰੀ ਦੇ ਥੱਲੇ ਵਾਲੇ ਦੇ। ਮੈਂ ਘਰਾਂ ਇੱਕ ਵਾਰੀ ਪੈਸੇ ਫੜਾਇਆ ਮੈਂ ਰੋਟੀ ਚਾਹ ਪੀਣੀ। ਉਹਦਾ ਮੈਨੂੰ ਕੱਲੇ ਪਤਾ ਹੁੰਦਾ, ਮੈਂ ਕੱਲੇ ਰਿੰਕੂ ਬੁਲਾ ਲੈਣਾ। ਹੁਣ ਸਾਨੂੰ ਤਾਂ ਕੰਬਲ ਹੋਇਆ ਇਹ ਤੇ ਮੇਰੇ ਤਿੰਨ ਲੱਗ ਚੁੱਕੀਆਂ, ਉਹਨਾਂ ਨੂੰ ਜੜ ਪੈ ਰਹੀ ਹੈ। ਚਲੋ ਜਿਹੜਾ ਕੰਮ ਜਦੋਂ ਹੋਣਾ ਉਦੋਂ ਹੀ ਹੋਣਾ ਭਾਈ, ਬੰਦਾ ਯਤਨ ਬਥੇਰੇ ਕਰਦਾ। ਤੇ ਕੱਲ੍ਹ ਲਾਈਵ ਵੀਡੀਓ ਮੈਂ ਕਹਿੰਦਾ ਬਣਾਈ ਸੀ, ਅੱਜ ਚਲੋ ਮੈਂ ਕਿਹਾ ਆਪਾਂ ਕਰਦੇ ਹਾਂ। ਕੱਲ੍ਹ ਵੀ ਕੰਮ ਉਹਦਾ, ਅੱਜ ਹਾਲੇ ਮੈਂ ਟੂਰਨਾਮੈਂਟ ਪਰ ਜਾਣਾ, ਮੇਰੇ ਨਾਨਕੇ ਪਿੰਡ ਟੂਰਨਾਮੈਂਟ, ਉੱਥੇ ਪਹੁੰਚਣਾ। ਉਹਦਾ ਤੁਸੀਂ ਬਲੌਗ ਦੇਖਿਓ, ਮਹਾਲ ਜਾਨ ਮਾਲ ਬਲੌਗ ਪਰ ਚੱਲੂਗਾ ਤਾਂ ਆਊਗਾ। ਮੈਂ ਮਾੜਾ ਜਿਹਾ ਘਰਾਂ ਜਾਇਆ ਮੈਂ ਇੱਕ ਵਾਰੀ, ਫਿਰ ਆਉਂਦਾ ਦੁਬਾਰਾ ਫੀਲਡ ਪਰ ਕੰਮ ਪਰ। ਪ੍ਰਧਾਨ ਬਾਈ ਲੰਘਿਆ। ਮੈਂ ਕਹਿੰਦਾ ਹਜ਼ਾਰ ਰੁਪਏ ਦਿੱਤਾ ਤਾਂ ਨਹੀਂ ਤਾਂ
ਨਹੀਂ ਦਿੱਤਾ ਨਹੀਂ ਹਜ਼ਾਰ ਰੁਪਏ ਤੁਸੀਂ ਪਾਤੇ ਤੇ ਨਹੀਂ।
ਮੈਂ ਮੈਂ ਉਹ ਪਾ ਤਾ, ਉਹ ਕਰਤੇ ਤੇ ਮੈਂ ਆ ਫੜ ਲਈ ਆ ਆ ਨੰਬਰ ਫੜ ਲਈ ਇੱਕ ਨੰਬਰ, ਉਹ ਜਿਹੜਾ ਕਾਰਡ ਸਾਂਭ ਕੇ ਰੱਖੀ।
ਠੀਕ ਹੈ, ਤੁਸੀਂ ਚਾਰ ਹਜ਼ਾਰ ਨਹੀਂ ਪਾਇਆ? ਠੀਕ ਹੈ। ਠੀਕ ਹੈ ਜੀ।
ਇਹ ਲੁੱਕ ਪਾਉਣੇ ਵਾਲੇ ਦਾ ਨੰਬਰ ਹੈ।
ਮੰਗਲ ਲੁੱਕ ਵਾਲਾ।
ਹੂੰ ਮੈਂ ਕਿਹਾ ਉੱਪਰ ਕੋਠੇ ਸਿਖਰ ਪਾਵਾਂਗੇ।
ਅੱਛਾ ਜੀ।
ਹੂੰ
ਤੇ ਚਾਰ ਹਜ਼ਾਰ ਦਿੰਦਾ ਤਾਂ ਜੇਬੀਸੀ ਵਾਲੇ ਨੂੰ।
ਹਾਂਜੀ ਹਾਂਜੀ, ਛੇ ਹਜ਼ਾਰ ਪਾਇਆ ਤਾਂ ਉਹਨੂੰ, ਤੇ ਉਹਨੇ ਆਪਣਾ ਹਜ਼ਾਰ ਕੱਟ ਕੇ ਪੰਜ ਹਜ਼ਾਰ ਦੇ ਦਿੱਤਾ। ਦੇਖ ਲਓ, ਪੰਜ ਹਜ਼ਾਰ ਆ, ਪੰਜ ਹਜ਼ਾਰ ਮੋੜਤਾ ਤਾ ਮੈਂ। ਮੈਂ ਤਾਂ ਡਰਦਾ, ਮੈਂ ਕਿਹਾ ਮੇਰੀ ਜੇਬ 'ਚ ਕਿਤੇ ਗਿਰੇ ਨਾ ਜਾਵੇ, ਇੱਕ ਦਿਨ ਗਿਰ ਗਏ ਤੇ ਵੈਸੇ ਇੱਦਾਂ ਹੀ ਉਹ ਫਿਰ ਹੱਥ ਵੱਜੀ ਜਾਂਦਾ ਬਾਰ-ਬਾਰ। ਹਜ਼ਾਰ ਰੁਪਏ ਦਾ ਪਤਾ ਹੀ ਨਹੀਂ ਲੱਗਿਆ ਕਿੱਥੇ ਗਿਆ। ਮੈਂ ਪਹਿਲਾਂ ਫੜਾ ਕੇ ਆਵਾਂ ਘਰਾਂ। ਅੱਜ ਮੈਂ ਅਖਰੋਟ ਨਹੀਂ ਖਾਧੇ। ਇਹ ਸਵੇਰ ਟਾਈਮ ਦੋ ਆਪਾਂ ਅਖਰੋਟ ਖਾਈਦੇ, ਹੁਣ ਆਪਾਂ ਇੱਧਰ ਨੂੰ ਚੱਲਦੇ ਹਾਂ। ਆਹ ਸੇਮ ਨਹੀਂ ਸੁੱਕ ਰਹੀ ਹਲੇ, ਜੇ ਥੱਲੇ ਥੱਲੇ ਆਈ ਹੋਈ ਨਾ, ਬਾਕੀ ਸਾਰੀ ਗਈ। ਤੇ ਇੱਧਰ ਹਵਾ ਵੀ ਘੱਟ ਲੱਗ ਰਹੀ ਹੈ ਕੰਧ ਨੂੰ ਇੱਥੇ ਤੇ। ਕੰਧ ਦੀ ਸਭ ਨੇ ਬਹੁਤ ਤਾਰੀਫ ਕੀਤੀ, ਜਿਹੜੀ ਆਪਣੀ ਕੰਧ ਸਾਹਮਣੇ ਆਹ ਜਾਂ ਜੀਰਾ ਬਜਰੀ ਵੱਜੀ ਸਾਰੀ, ਪਰ ਸਭ ਨੇ ਬਹੁਤ ਜ਼ਿਆਦਾ ਤਾਰੀਫ ਕੀਤੀ ਹੈ ਕੰਧ ਦੀ ਵੀ ਬਹੁਤ ਸੋਹਣੀ ਲੱਗਦੀ ਹੈ। ਰਿੰਕੂ ਵੀ ਆ ਜਦੋਂ ਘਰ ਹੁਣ, ਰਿੰਕੂ ਸਰਪੰਚ ਜਿਹੜਾ ਪੇਂਟ ਮਾਰ ਰਿਹਾ, ਉਹਨੇ ਵੀ ਆ ਕੇ ਤਾਰੀਫ ਕੀਤੀ, ਕਹਿੰਦਾ ਭਾਈ ਬਹੁਤ ਸੋਹਣੀ ਲੱਗ ਰਹੀ ਹੈ। ਥੱਲੇ ਵੀ ਮਾਰ ਦੇਣੀ ਜੀਰਾ ਬਜਰੀ ਉਹ, ਕਿਉਂ ਦੋ ਤਿੰਨ ਟੈਲੀਫੋਨ ਵਾਲੇ ਕਮੈਂਟ ਵੀ ਆਏ ਹੋਏ ਤੇ ਕਹਿੰਦਾ ਵੀ ਥੱਲੇ ਬਾਈ ਮਰਵਾ ਦਿਓ ਵੀ ਕੰਧ ਉਹ ਕੱਚੀ ਹੈ, ਕਿ ਬਾਅਦ ਵਿੱਚ ਨਾ ਤੁਹਾਨੂੰ ਫਿਰ ਪ੍ਰੋਬਲਮ ਆਈ ਜਾਣੀ। ਮੈਂ ਫਿਰ ਮੈਂ ਉਹਨੂੰ ਕਿਹਾ ਮੈਂ ਸਾਰੀ ਪਰ ਮਰਵਾ ਦੂੰ। ਮੈਂ ਕਹਿੰਦਾ ਸੀ, ਕਹਿੰਦਾ ਇਹਦੇ ਥੱਲੇ ਰਹਿਣ, ਥੱਲੇ ਕੋਈ ਹੋਰ ਡਿਜ਼ਾਈਨ ਪਾ ਲੂੰਗੇ ਆਪਾਂ। ਮੈਂ ਤਾਂ ਕਲਰ ਵੀ ਸਿਲੈਕਟ ਕਰ ਲਿਆ, ਹਲਕਾ ਜਿਹਾ ਗ੍ਰੇ ਦੇ ਉੱਪਰ ਵੱਜਿਆ ਹੋਵੇ। ਫੋਟੋ ਭੇਜਤੀ ਮੈਂ। ਜਦੋਂ ਗ੍ਰੇ ਕਲਰ ਤਾਂ ਜੇ ਇੱਧਰ ਵੀ ਸਾਨੂੰ ਫਿਰ ਇੱਧਰ ਵੀ ਇੱਧਰ ਵੀ ਮਰਵਾਏ ਦਿੰਦੇ, ਇਹਦੇ ਪਰ ਵੀ ਇੱਥੇ ਇਹ ਪਰ ਵੀ ਮਰਵਾਏ ਦੇਣੀ। ਮੈਂ ਕਹਿੰਦਾ ਜੀਰਾ ਬਜਰੀ ਸਾਰੇ ਪਰ ਜੀਰਾ ਬਜਰੀ ਹੋ ਜਾਵੇ ਤਾਂ ਹਸਪਤਾਲ ਵਾਂਗੂ ਹੋ ਜਾਣਾ। ਹਸਪਤਾਲ 'ਚ ਹੁੰਦੀ ਇੱਕ ਮੈਂ ਦੇਖੀ ਸਾਡੇ ਨਾ ਰੋਪੜ ਹਸਪਤਾਲ ਤਾਂ ਉਹਦੇ ਵੱਜੀ ਦੇ ਦਿੰਦਾ ਜੀਰਾ ਬਜਰੀ ਸਾਰੇ ਪਰੇ, ਉੱਦਾਂ ਦੀ ਫੀਲਿੰਗ ਜਿਹੀ ਆਈ ਜਾਂਦੀ ਹੈ। ਲਓ ਫਿਰ ਇਹਦਾ ਲੇਵਲ ਲਵਾਈਏ ਫਿਰ ਸਾਰੇ ਦਾ, ਇਹਨੂੰ ਭਰੀਏ ਇੱਕ ਵਾਰੀ ਪਾਣੀ ਨਾਲ ਸਾਰੇ ਨੂੰ ਫਿਰ। ਆ ਜਾਓ। ਉੱਪਰ ਥੱਲੇ ਆ।
ਨਾ ਭਾਈ ਨਿਬੜਿਆ ਕੰਮ। ਤੈਨੂੰ ਮੈਂ ਇੱਥੇ ਮਹਿਕ ਨੂੰ ਲਾ ਦੂੰਗਾ ਹੱਥਾਂ ਨਾਲੇ, ਨਹੀਂ ਹੱਥਾਂ ਨਾਲ ਲੱਗ ਜਾ ਇੱਧਰ, ਮੈਂ ਤਾਂ ਜਰ ਪੈਣ ਲੱਗ ਗਈ ਇਹਨੂੰ। ਨਿਬੜ ਗਿਆ, ਇਹਨੂੰ ਰਹਿਣ ਦੀ ਫਰਮਾਨ ਇਹਨੂੰ।
ਇਹ ਹਿੱਲੇ ਜਾਣੇ ਬਾਈ ਤੇਰੇ ਸਾਰੇ ਅਲਾਈਨਮੈਂਟ ਕਰੀ ਵੀ ਇਹਨਾਂ ਨੇ, ਲੈਵਲ ਲੂਵਲ ਕੱਢੇ ਵੇ ਹਿੱਲੇ ਜਾਣੇ।
ਹੂੰ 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 ਚੱਲ ਰਹਿਣ ਦਿੰਦੇ ਫਿਰ ਇਹਨੂੰ।
ਹਾਂ, ਅੱਜ ਜਾਣਾ ਇਹਨੂੰ ਬਾਰ ਬਾਰ ਤੇ ਕੋਈ ਚੱਕਰ ਨਹੀਂ ਆਉਂਦਾ।
ਹੂੰ ਹੂੰ ਏਦਾਂ ਹੀ ਮਾਰਦੀ ਜੇ ਹੈਂ, ਕਰਿਆ ਕਰੋ ਕੋਲ ਨੂੰ ਫਿਰ।
ਹਾਂ, ਕੱਲ ਪਰਸੋਂ ਨੂੰ ਮਾਰ ਦੂੰਗੇ, ਪੱਕ ਲੈਣ ਦੇ ਕੋਈ ਗੱਲ ਨਹੀਂ।
ਹਾਂ
ਪੂਰੀ ਮਸ਼ੀਨ ਆਪਣੇ ਕੋਲ।
ਹਾਂ
ਬਾਲੇ ਬੂਲੇ ਲਾਏ ਵੇ, ਰੱਸੀ ਰੁੱਸੀ ਬੰਨੀ ਵੀ ਨਾ ਚੱਜ ਨਾਲ ਵੱਜਣਾ। ਉਹ ਰੱਸੀ ਹਿੱਲ ਗਈ, ਤੇਰਾ ਲੈਵਲ ਦਿਹਾੜੀ ਲੱਗ ਜਾਣੀ ਇਹਨੂੰ ਫੇਰ ਸੈੱਟ ਕਰਨੇ ਨੂੰ।
ਹੂੰ ਐਸਾ ਹੈ।
ਉਹ ਲੈਵਲ ਲੂਵਲ ਕੱਢਿਆ ਵਾ ਨਾ, ਤਾਜੀ ਜਾਣ ਆਈ ਆ ਹਲੇ।
ਇਹ ਸਫਾਈ ਕਰਨੀ ਪੈਣੀ, ਸਫਾਈ ਕਰਕੇ ਰੱਖਣੀ ਪੈਣੀ ਨਾ ਇਹ।
ਹੂੰ ਹਾਂ, ਸਾਫ਼ ਕਰਨੀ ਵਾਲੇ ਹੋਣੇ ਬਸ।
ਮੈਂ ਕਿਹਾ ਇਹਦੇ ਨਾਲ ਸਰ ਜਾਣਾ ਤਾਂ ਰੰਗ ਨਾਲ ਹੈ ਨਾ।
ਹੂੰ।
ਤੇ ਮੈਂ ਕਿਹਾ ਨਾ ਸਫਾਈ ਕਰਕੇ ਰੱਖੇ ਤਾਂ ਜੰਮ ਜਵੇ ਨਾ ਵਿੱਚ ਸਮਾਂ ਹੀ।
ਹਾਂ, ਜੰਮ ਜਾਂਦਾ ਫਿਰ ਖੋਲ ਕੇ ਸਾਫ਼ ਕਰਨੀ ਪੈਂਦੀ ਸਾਰੀ।
ਅੱਛਾ,
ਹੂੰ।
ਨਿਕਲਿਆ ਚਿੱਟਾ ਚਿੱਟਾ ਜਿਹਾ ਵਿੱਚ ਤੇ
ਹੂੰ, ਬਸ। ਬੰਦ ਕਰਤਾ ਲਾਈਟ ਗਈ।
ਲੈਟ ਗਈ ਹੋਣੀ, ਉਹ ਵਿੱਚ ਤਾਂ ਰਹਿੰਦੀ ਹੋਣੀ ਨਾ।
ਨਹੀਂ ਤਾਂ ਸਾਫ਼ ਹੋ ਜਾਣੀ ਇਹਨੂੰ ਬਸ।
ਅੱਛਾ, ਤੇ ਲੈ ਕੇ ਜਾਣੀ ਹੁਣ ਇਹ?
ਲੈ ਕੇ ਲਿਬੜੀ ਵੀ ਲੈ ਜੂੰਗੇ ਫਿਰ ਹੁਣ ਅੰਦਰ ਰੱਖ ਕੇ ਬਾਹਰ।
ਮੈਂ ਰੱਖ ਦੇ ਬਾਅਦ ਚ ਇਹਨੂੰ ਢੱਕ ਦਿੰਦਾ ਮੈਂ, ਬੰਦ ਕਰ ਦਿੰਦਾ।
ਲੈ ਕੇ ਤਾਂ ਜਾਣੇ ਆ, ਲੈ ਕੇ ਸਾਰੇ ਜਾਣੇ ਆ, ਹੁਣ ਜਾਣੀ ਵੀ
ਹੈਂ? ਥੋੜ੍ਹੀ ਜਿਹੀ ਕਾਰ ਤੇਲ ਪਾ ਕੇ ਨਾ ਮੈਂ ਰਿੰਕੂ ਝੱਲ ਕੇ ਵਿੱਚੇ ਪਾ ਦੇ, ਮੈਂ ਕਹਿੰਦਾ ਇਹਦੇ ਢੱਕਣ ਲਾ ਕੇ ਬਸ ਬਹੁਤ ਜ਼ਿਆਦਾ ਹੁਣ ਸਾਰੀ ਪਾ ਦੇਣਾ।
ਨਾਲ ਜਾਣਾ ਇਹ ਗਾੜਾ ਹੀ ਤਾਂ ਉਹ
ਆਹ ਗੈਸ ਬਣ ਗਈ ਸਾਲੀ।
ਗੈਸ ਕਿੰਨੀ ਬਣੀ ਹੈ।
ਜੇ ਰੰਗ ਰੱਖਣਾ ਵਾ ਨਾ, ਉੱਪਰ ਥੋੜ੍ਹਾ ਜਿਹਾ ਡੀਜ਼ਲ ਪਾ ਦੇਵੇ ਇਹਦੇ ਹਨਾ, ਉੱਪਰ ਉੱਪਰ।
ਹੂੰ
ਇੱਦਾਂ ਹੀ ਸਾਲ ਬਾਅਦ ਵੀ ਉੱਦਾਂ ਹੀ ਰਹਿੰਦਾ ਤਾਂ ਫਿਰ, ਨਹੀਂ ਇੱਦਾਂ ਹੀ ਪਿਆ ਰੱਖ ਦਿੰਦੇ ਨਾ, ਪਰਤ ਬਣ ਜਾਂਦੀ, ਫਿਰ ਖਰਾਬ ਹੋ ਜਾਂਦਾ ਉਹ।
ਹੁਣ ਸੁੱਕ ਜਾਂਦਾ ਇਹ, ਹਵਾ ਨਿਕਲ ਗਈ ਸੀ, ਟਾਇਟ ਲਾ ਦੇ ਢੱਕਣ, ਬਸ ਕਿਤੇ ਨਹੀਂ ਜਾਂਦਾ। ਲੈ ਜਦ ਮਰਜ਼ੀ ਨੂੰ ਮਰਜ਼ੀ।
ਹੂੰ ਸਾਰਾ ਡੱਬੇ ਨੂੰ ਵੀ ਹਨਾ
ਹੂੰ ਸੰਭਾਲ ਲੈਣੀ ਵੀ।
ਕੰਮ ਫੇਰ ਦੁਬਾਰੇ ਆ। ਇਹਨੂੰ ਇਕੱਠਾ ਜਿਹਾ ਕਰਕੇ ਸੁੱਕ ਗਿਆ ਤਾਂ, ਇਹਨੂੰ ਇਕੱਠਾ ਜਿਹਾ ਕਰਕੇ ਨਾ ਪਾਣੀ ਜਿਹਾ ਪਾ ਲਓ, ਸੁੱਕ ਗਿਆ ਬਹੁਤ ਜ਼ਿਆਦਾ ਤੁਹਾਡਾ ਲੈ।
ਸਹੀ ਵਾਲੀ ਲੋੜ ਨਹੀਂ ਸੀ।
ਹੂੰ ਹਾਂਜੀ ਜੀ।
ਉਹਦੀ ਮਹਾ ਬਜਰੀ ਦੀ ਜੇ ਲੱਗ ਗਏ ਫਿਰ ਪਾਉਂਗੇ ਇੱਥੇ।
ਹਾਂ
ਪੱਕਾ ਹੋ ਜਾਂਦਾ ਆ ਵਾ। ਹੁਣ ਇੱਕ ਪਾਇਆ।
ਹੂੰ
ਹੋਰ ਪਾਈ ਸੀ ਦਾ ਕਿੰਨਾ ਪਾਇਆ? ਹੋਰ ਪਾ, ਹੋਰ ਪਾ ਅੱਧਾ। ਇਹਦੇ ਨਾਲ ਕਿੱਥੇ ਚੱਲ
ਦਿਖਾਈ ਗਿਆ
ਸੁੱਕ ਗਏ ਇਹਦੇ ਨਾਲ ਦੀ ਨਾਲੇ, ਪਿਛਲੀ ਤਾਂ ਸੁੱਕ ਵੀ ਗਈ ਦਿਲ। ਹਾਲੇ ਜੇ ਬੁਰਸ਼ ਨਾਲ ਕਰਦੇ ਹੋ, ਬੁਰਸ਼ ਵਾਲੇ ਹਾਂ
ਪ੍ਰੈਸ਼ਰ ਨਾਲ ਪਤਲਾ ਪਤਲਾ ਵੱਧ, ਬੁਰਸ਼ ਵਾਲਾ ਨਹੀਂ ਸੁੱਕਦਾ ਜਿਹੜਾ ਪਤਲਾ ਹੀ ਆ।
ਯਾਰ ਹਮ ਤੇ ਚੱਕ ਲਿਆ ਹੋਰ ਨੂੰ ਤਾਂ ਅੱਧਾ ਪੌੜੀ ਚੱਕ ਦੇ ਕਾਕੇ ਨੂੰ। ਤੇ ਹੁਣ ਹੋ ਜਾਂਦੇ ਉੱਥੇ ਤੱਕ ਮੇਰੇ ਕੋਲ ਦੋ ਤਿੰਨ ਫਿੱਟ ਹੋ ਜਾਂਦੇ ਤੇ ਹੁਣ ਇੱਕ ਫਿੱਟ ਹੋਣਾ।
ਲਿਆਊਗਾ ਉਹ।
ਹੁਣ
ਆ ਤਾਂ ਤੇਰੇ ਲੱਗ ਨਾ ਵੱਜ ਕੇ ਦੂਜੀ ਸਾਈਡ ਬਾਹਰਲੀ ਸਾਈਡ ਤੇ ਪੈੜ ਲਾਉਂਗਾ ਜਦ ਵੱਜਣਾ ਪਰਲੀ ਸਾਈਡ ਰੰਗ।
ਹੂੰ
ਆ ਉੱਥੇ
ਹੁਣ ਤਾਂ ਹਿੱਲ ਜਾਣੇ ਜੇ ਮਾਰੇ ਤੇਰੇ
ਆਉਣ ਦਾ ਫਾਇਦਾ ਨਹੀਂ ਹੈਗਾ,
ਲੇਬਲ ਲੂਬਲ ਕੱਢਿਆ ਵਾ ਤਾਂ ਇੱਧਰ ਉੱਧਰ ਹੋਣਾ ਸਾਰਾ ਕੁਛ।
ਫਾਇਦਾ ਹਿੱਲੂ। ਚੱਲ ਤਿੰਨੇ ਆ, ਮੜਾ ਰੇਗ ਮਾਰ ਬਾਜੂਗਾ, ਹੋਰ ਕਿਆ ਹੋਣਾ ਹੁਣ।
ਦੇਖੀ ਥੱਲੇ ਲਾਈਟ ਭੱਜ ਗਈ, ਉਹ ਲਾਈਟ ਭੱਜ ਗਈ, ਉਹ ਲਾਈਟ ਦੇਖੋ, ਲਾਈਟ ਭੱਜ ਗਈ।
ਯਾਰ ਆਪਾਂ ਪਾਣੀ ਦਾ ਯਾਰ ਕਿਤੇ।
ਹੈਗੀ ਆ, ਠੀਕ ਆ। ਥੱਲੇ ਤਾਰ ਨਿਕਲ ਗਈ ਹੋਣੀ ਫਿਰ। ਹਾਂ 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 ਹਾਂ
ਬਹੁਤ ਫਾਇਦਾ ਕਰਿਆ।
ਤਾਂ ਕੱਲੇ ਪਿਆ ਤਾਂ ਯਾਰ ਉਹੀ ਗਿੰਦੂ ਦੀ ਗਲਤੀ ਸਾਡੇ ਤੇ ਹੁਣ ਇਹ।
ਹੂੰ, ਮਾਰ ਕੇ ਭੇਜਣਾ।
ਹਾਂ, ਨਹੀਂ ਮਾਰ ਕੇ ਬਈ ਸਾਨੂੰ ਤਾਂ ਅਸੀਂ ਇੱਥੇ ਹੀ ਮਾਰ ਲੈਣਾ ਤਾਂ ਲਿਆ ਕੇ ਫਿਰ। ਮੈਂ ਤਾਂ ਰਿੰਕੂ ਕੋਲੇ ਭੇਜ, ਕਹਿੰਦਾ ਲੈ ਜਾਂਦਾ ਮੇਰੇ ਕੋਲ। ਕੱਲੇ ਸਾਨੂੰ ਤਾਂ ਕੱਲੇ ਮਾਰ ਦੇਣਾ ਸ਼ਾਮ ਨੂੰ ਅਸੀਂ। ਦਸ ਮਿੰਟ ਦਾ ਕੰਮ ਤਾਂ ਸਾਰਾ ਯਾਰ।
ਦਸ ਮਿੰਟ ਕਿੰਨੇ ਕੁ ਲੱਗੇ?
ਹਾਂ,
ਨਾਲ ਉਹ ਅੜਾ ਜਿਹਾ ਤਾਂ ਖੁੱਲ੍ਹਾ ਹੀ ਹੁੰਦਾ ਵੀ ਟਾਈਮ ਨਹੀਂ ਲੱਗਣਾ।
ਤਾਂ ਥੱਲੇ ਥੱਲੇ ਪਏ ਤੇ ਇਹ
ਨਾ ਹੇਠਾਂ ਪਏ ਤੇ
ਥੱਲੇ ਹੀ ਵੱਜ ਜਾਣੇ ਦੇ ਹੇਠਾਂ ਹੀ।
ਤਾਂ ਹੇਠਾਂ ਪਏ ਤੇ।
ਥੱਲੇ ਵੱਜ ਜਾਣੇ ਤੇ ਭੇਜਦਾ ਭੇਜਦਾ ਅਸੀਂ ਕਰੀ ਗਿਆ।
ਦਸ ਮਿੰਟ ਦਾ ਕੰਮ ਇਹਦਾ।
ਆ ਵਧੀਆ ਵੀ ਲੱਗਦਾ।
ਹੂੰ, ਹੁਣ ਸੀਮੈਂਟ ਹੁਣ ਲੱਗੂਗਾ ਇੱਕਣਾ, ਉਹ ਸਫਾਈ ਕਰਨੀ ਔਖੀ ਹੈ, ਇਹਦਾ ਸੀਮੈਂਟ ਸਾਰੇ।
ਉਹਦੀ ਸਫਾਈ ਔਖੀ। ਮੈਂ ਤਾਂ ਬਾਈ ਨੂੰ ਆਉਂਦੇ ਨੂੰ ਕਹਿੰਦਾ ਮੈਂ ਪਲੰਬਰ ਫੇਰ ਦੇ ਬਾਈ ਇਹਦੇ
ਮਸ਼ੀਨ ਨੰਬਰ ਇੱਕ
ਕੱਕ ਜਗਾਇਆ ਮਸ਼ੀਨ।
ਇਹ ਰੱਖੇ ਥੱਲੇ।
ਮਸ਼ੀਨ ਛੜਾਈ ਆ, ਮੈਂ ਵੀ ਮਾਰ ਦਵਾਂ ਰੰਗ ਜਾ ਕੇ। ਤੈਨੂੰ ਤਾਂ ਲੋੜ ਹੀ ਨਹੀਂ ਹਲੇ ਦੋ ਚਾਰ ਦਿਨ ਰੱਖਣੇ
ਨਾ ਨਾ ਨਾ, ਹਾਲ ਤਾਂ ਲੱਗ ਜਾਣਾ, ਦੋ ਤਿੰਨ ਦਿਨ ਲੱਗਣ ਜਾਣੇ।
ਗਾਡਰਾਂ ਨੂੰ ਮਾਰਦਾ ਹੋਣਾ ਹੈ।
ਹਾਂ
ਗਾਰਡਰਾਂ ਨੂੰ। ਗਾਰਡਰ ਨੂੰ ਵੀ ਯਾਰ ਮੇਰੇ ਕੋਲ ਸਕੰਜਾ ਨਹੀਂ ਬਣਾਉਣਾ ਹੁੰਦਾ ਬਾਬਾ ਗਿੰਦੂ।
ਅੱਛਾ।
ਸਕੰਜਾ ਬਣੂਗਾ ਤਾਂ ਗਾਰਡਰ ਲੋਟ ਆਉਣੀ ਹੈ।
ਹਾਂ, ਉਹ ਉੱਤੇ ਹੋਣੇ ਆ ਸਕੰਜੇ। ਪਾਰਲਾ ਸਾਹ ਤੂੰ ਵਿੱਚ ਰਹਿਣ ਰਹਿਣ ਦਿੰਦਾ ਟੱਕ ਕੱਢਣੇ ਨੂੰ।
ਹਾਂ
ਬਾਹਰ ਵੀ ਰਹਿਣ ਦਾ ਟੱਕ ਕੱਢਣੇ ਨੂੰ ਉਧਰ।
ਹੈਂ ਸਾਹਮਣੇ ਕੱਢ ਦੇ, ਕੱਢਣਾ ਕੱਢ ਦੇ, ਤੇਰੀ ਮਰਜ਼ੀ ਹੈ ਹੁਣ, ਤੇਰੇ ਪਰ ਹੈ ਇਹ ਸਾਰਾ।
ਚੱਲ ਕੱਢ ਕੱਢ ਦਿੰਦਾ।
ਕੱਢਣੇ ਕੱਢ ਦੇ ਬਾਈ। ਹੂੰ ਹਾਂ ਕਿ ਛੜਾਏ ਆਈ ਹੁਣ ਸਰੇ ਤੱਕੇ
ਆਉਂਦਾ ਕਾਹਦੇ ਪਰ ਇਹ?
ਛੱਡ ਕੇ ਜਾਊਗਾ ਫਿਰ।
ਪਾਓ ਪਾਓ ਵੀ।
ਲਓ ਭਾਈ, ਅੱਜ ਦੀ ਲਾਈਵ ਵੀਡੀਓ ਸੀ ਤੇ ਦਿਖਾ ਤੁਹਾਨੂੰ ਅੱਖੀ ਡਿੱਠਾ ਹਾਲ ਸਾਰਾ ਕੁਝ, ਇਹ ਕਿੱਦਾਂ ਕੰਮ ਕਾਰ ਚੱਲ ਰਿਹਾ ਸਾਰਾ। ਧੰਨਵਾਦ ਜੀ।